ਜੋ ਮੌਜੂਦਾ ਸਾਡੇ ਵਿਧਾਇਕ ਆ ਮੈਡਮ ਸਤਿਕਾਰ ਕੌਰ ਗਹਿਰੀ, ਉਹਦੇ ਵੱਲੋਂ ਆਪਣੇ ਹੀ ਵੀ ਵਰਕਰਾਂ ਨੂੰ ਤੇ ਸਾਰੇ ਜਿੰਨੇ ਸਾਡੇ ਇਲਾਕੇ ਦੇ ਪੰਚ surpanch ਆ, ਉਹਨਾਂ ਨਾਲ ਕੋਈ ਅੱਛਾ ਵਿਵਹਾਰ ਨਹੀਂ ਕੀਤਾ ਜਾ ਰਿਹਾ। ਉਹਨਾਂ ਦੀਆਂ ਕੋਈ ਕੰਮ ਨਹੀਂ ਹੋ ਰਹੇ, ਉਹਨਾਂ ਦੀਆਂ ਗੱਲਾਂ ਨਹੀਂ ਸੁਣੀਆਂ ਜਾ ਰਹੀਆਂ। ਆਪਣੇ ਨਾ ਕੋਈ ਵਿਕਾਸ ਦੇ ਕੰਮ ਉਹਨਾਂ ਦੇ ਹੋ ਰਹੇ ਆ, ਨਾ ਕੋਈ ਉਹਨਾਂ ਦੇ ਨਿੱਜੀ ਕੰਮ ਹੋ ਰਹੇ ਆ, ਨਾ ਕੋਈ ਉਹਨਾਂ ਦੇ ਪਿੰਡ ਦੇ ਕੰਮ ਹੋ ਰਹੇ ਆ। ਇਸ ਕਰਕੇ ਉਹ ਲੋਕ ਸਾਰੇ ਨਾਰਾਜ਼ ਆ। ਉਹ ਆਪਦੀ ਨਾਰਾਜ਼ਗੀ, ਇਲੈਕਸ਼ਨ ਆ ਗਿਆ ਨੇੜੇ, ਆਪਦੀ ਨਾਰਾਜ਼ਗੀ ਜ਼ਾਹਰ ਕਰਨ ਵਾਸਤੇ ਇੱਥੇ ਇਕੱਠੇ ਹੋਏ ਸੀਗੇ।
ਕਿੱਦਾਂ ਦੇ ਕੰਮ ਜਿਹੜੇ ਨਹੀਂ ਹੋ ਰਹੇ?
ਵਿਕਾਸ ਦੇ ਜਿਵੇਂ ਕੋਈ ਵੀ ਕੰਮ ਆ, ਸਾਡੇ ਹੁਣ ਜਿਹੜੇ ਚੈੱਕ ਆ ਉਹ ਰੁਕੇ ਹੋਏ ਆ, ਉਹਦੇ ਵਿੱਚ ਇਹ ਵੀਹ ਪਰਸੈਂਟ ਹਿੱਸਾ ਮੰਗਦੀ ਆ ਸਤਿਕਾਰ ਕੌਰ ਉਹਦੇ ਘਰ ਵਾਲਾ, ਤੇ ਉਹ ਜਿਹੜੇ ਵੀਹ ਪਰਸੈਂਟ ਦੇ ਕੇ ਜਿਹੜੇ ਸਰਪ- surpanch ਆ ਪਹਿਲਾਂ ਇਹਨਾਂ ਨੂੰ ਦੇ ਕੇ ਤੇ ਪਿੰਡ ਦੇ ਉੱਤੇ ਕੀ ਲਾਣਗੇ ਤੇ ਕੀ ਉਹ ਕੋ- ਕਰਨਗੇ। ਇਸ ਕਰਕੇ ਉਹ ਨਾਰਾਜ਼ ਆ। ਉਹਨਾਂ ਦੇ ਚੈੱਕ ਰੱਖੀ ਬੈਠੇ ਆ ਘਰੇ, ਜਿਹਦੇ ਵਿੱਚ ਸਾਡਾ ਪਿੰਡ ਵੀ ਆ, ਸਾਡੇ ਪਿੰਡ ਦਾ ਚੈੱਕ ਵੀ ਰੱਖੀ ਬੈਠੇ ਘਰੇ ਆਪਣੇ, ਉਹ ਦੇ ਨਹੀਂ ਰਹੇ।
ਅਗਰ ਹਲਕੇ ਦੀ ਗੱਲ ਕਰੀਏ ਤਾਂ ਹਲਕੇ ਦੇ ਵਿਕਾਸ ਕਾਰਜਾਂ ਨੂੰ ਕਿਵੇਂ ਦੇਖਦੇ ਹੋ? ਅ, ਪਿਛਲੇ ਸਾਢੇ ਚਾਰ ਸਾਲ ਦੌਰਾਨ ਕਿੰਨਾ ਕੁ ਵਿਕਾਸ ਜਿਹੜਾ ਮੌਜੂਦਾ ਵਿਧਾਇਕ ਵੱਲੋਂ ਕਰਵਾਇਆ ਗਿਆ?
ਵਿਕਾਸ ਤਾਂ ਜੀ ਜਿਹੜੇ ਲੋਕ surpanch ਆ ਆਪਦੇ ਦਮ ਤੇ ਹੀ ਕਰਾ ਰਹੇ ਆ। ਕੁਛ ਤਾਂ ਨਰੇਗਾ ਦੇ ਨਾਲ ਥਰੂ ਜਿਹੜਾ ਹੋ ਰਿਹਾ, ਉਹਦੇ ਨਾਲ ਹੋ ਰਿਹਾ ਜਿੰਨਾ ਕੁ। ਬਾਕੀ ਜੋ ਇਹ ਸ- ਅਹ ਸਰਕਾਰੀ ਜ- ਪੰਚਾਇਤੀ ਜ਼ਮੀਨਾਂ ਸਾਡੀਆਂ, ਉਹਦੀ ਜਿਹੜੀ ਸਾਨੂੰ ਇਨਕਮ ਆਉਂਦੀ ਆ, ਉਹਦੇ ਨਾਲ ਵਿਕਾਸ ਹੋ ਰਿਹਾ। ਕੋਈ ਇਹਨਾਂ ਵੱਲੋਂ ਤਾਂ ਸਾਨੂੰ ਕੋਈ ਵਿਸ਼ੇਸ਼ ਗ੍ਰਾਂਟਾਂ ਨਹੀਂ ਦਿੱਤੀਆਂ ਜਾ ਰਹੀਆਂ ਜਿਹਦੇ ਵਿੱਚ ਅਸੀਂ ਕੋਈ ਆਪਦਾ ਐਕਸਟਰਾ ਵਿਕਾਸ ਕਰਾ ਸਕੀਏ।
ਜਿਹੜਾ ਚਮਕੌਰ ਸਿੰਘ ਢੀਂਡਸਾ ਵੱਲੋਂ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਔਰ ਸਰਪੰਚਾਂ ਪੈਂਚਾਂ ਨੂੰ ਆਪਣੇ ਇਕੱਠੇ ਕਰਕੇ ਜਿਹੜਾ ਇੱਕ ਮੀਟਿੰਗ ਰੱਖੀ ਜਾ ਰਹੀ ਹੈ, ਉਹਦਾ ਵਿਰੋਧ ਵੀ ਕੀਤਾ ਜਾ ਰਿਹਾ, ਕੀ ਕਹਾ?
ਅ, ਦੇਖੋ, ਅ, ਜਦੋਂ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਹੋਣ ਜਾ ਰਹੇ ਸੀਗੇ, ਉਸ ਤੋਂ ਪਹਿਲਾਂ ਦੋ ਹਜ਼ਾਰ ਚੌਦਾਂ ਚ ਲਾ ਲਓ, ਦੋ ਹਜ਼ਾਰ ਪੰਦਰਾਂ ਚ ਲਾ ਲਓ, ਉਸ ਸਮੇਂ ਵੀ ਇਹ ਲੋਕ ਸਾਡੇ 'ਤੇ ਇਸੇ ਤਰ੍ਹਾਂ ਹੀ ਐਲੀਗੇਸ਼ਨ ਲਾਉਂਦੇ ਰਹੇ ਆ ਕਿ ਜਿਸ ਤਰ੍ਹਾਂ ਸਾਡੇ ਇੱਕ ਜਦੋਂ ਕੈਪਟਨ ਸਰਕਾਰ ਦੀ ਬੱਸ ਆਈ ਸੀਗੀ, ਉਦੋਂ ਲਾਡੀ ਜੀ ਸਾਰਾ ਦਿਨ ਮਤਲਬ ਵੀ ਜਿਵੇਂ ਵਰਕ ਕਰਦੇ ਰਹੇ ਔਰ ਉਹਨਾਂ ਨੂੰ ਕੁਰਸੀ 'ਤੇ ਬੈਠੇ ਨੂੰ ਕਿਤੇ ਨੀਂਦ ਆ ਗਈ, ਔਰ ਇਹਨਾਂ ਨੇ ਇੰਨੀ ਨੀਚ ਹਰਕਤ ਕੀਤੀ ਸੀਗੀ ਕਿ ਲਾਡੀ ਜੀ ਦੀ ਫੋਟੋ ਖਿੱਚ ਕੇ ਹਾਈ ਕਮਾਂਡ ਤੱਕ ਭੇਜੀ ਸੀਗੀ। ਔਰ ਜਦੋਂ ਬਾਜਵਾ ਸਾਹਿਬ ਨੇ ਆਉਣਾ ਸੀਗਾ, ਉਦੋਂ ਬਾਜਵਾ ਸਾਹਿਬ ਪ੍ਰਧਾਨ ਸੀਗੇ, ਉਸ ਤੋਂ ਪਹਿਲਾਂ ਦੀ ਗੱਲ ਹੈ ਇਸ ਇਸ ਚੀਜ਼ ਤੋਂ। ਉਸ ਸਮੇਂ ਉਦੋਂ ਇਹ ਅੱਜ ਜਿਸ ਤਰ੍ਹਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਵਿਰੋਧ ਕਰ ਰਹੇ ਨੇ ਜਾਂ ਚੰਨੀ ਜੀ ਦਾ ਵਿਰੋਧ, ਮੈਨੂੰ ਸੁਣ ਸੁਣਨ ਚ ਆਇਆ ਸੀ ਕਿ ਅਸੀਂ ਚੰਨੀ ਦਾ ਵਿਰੋਧ ਕਰਾਂਗੇ। ਉਸ ਟਾਈਮ ਇਹ ਬਾਜਵਾ ਬਾਜਵਾ ਸਾਹਿਬ ਦਾ ਵਿਰੋਧ ਕਰ ਰਿਹਾ ਸੀਗਾ ਕਿ ਮੈਂ ਚਾਲੀ ਕਾਲੀਆਂ ਝੰਡੀਆਂ ਦਿਖਾਊਂਗਾ। ਔਰ ਇਸੇ ਤਰ੍ਹਾਂ ਹੀ ਇਹ ਇਹ ਬੰਦਾ ਮੈਨੂੰ ਨਹੀਂ ਸਮਝ ਲੱਗਦੀ ਗੀ, ਜਦੋਂ ਦੋ ਹਜ਼ਾਰ ਤੇਰਾਂ ਦੇ ਵਿੱਚ ਬਲਾਕ ਸੰਮਤੀ ਦੇ ਇਲੈਕਸ਼ਨ ਸੀਗੇ, ਮੈਂ ਇਲੈਕਸ਼ਨ ਉਸ ਟਾਈਮ ਦੋ ਹਜ਼ਾਰ ਚੌਦਾਂ ਦੇ ਵਿੱਚ, ਸੌਰੀ, ਜਦੋਂ ਇਲੈਕਸ਼ਨ ਸੀਗੇ ਉਸ ਸਮੇਂ ਇਸ ਬੰਦੇ ਦੇ ਜਿਹੜਾ ਚਮਕੌਰ ਸਿੰਘ ਢੀਂਡਸਾ ਹੈਗਾ, ਸੈਂਤੀ ਵੋਟਾਂ ਜਿਹੜੀਆਂ ਇਹਦੇ ਬੂਥ ਚੋਂ ਨਿਕਲੀਆਂ ਸੀਗੀਆਂ ਤੇ ਔਰ ਕਾਂਗਰਸ ਸਰਕਾਰ ਨੇ ਇਹਨੂੰ ਪ੍ਰਧਾਨ ਬਣਾ ਕੇ ਰੱਖਿਆ, ਪ੍ਰਧਾਨਗੀ ਇਹਨੂੰ ਜ਼ਿਲ੍ਹੇ ਦੀ ਪ੍ਰਧਾਨਗੀ ਦਿੱਤੀ। ਔਰ ਇਸ ਤਰ੍ਹਾਂ ਦੀਆਂ ਬੇਤੁਕੀਆਂ ਇਹ ਲੋਕ ਗੱਲਾਂ ਕਰ ਰਹੇ ਨੇ। ਔਰ ਅੱਜ ਸਾਡੇ ਰਜਿੰਦਰ ਛਾਬੜਾ ਜੀ ਹੈ, ਉਹਨਾਂ ਨੂੰ ਸਾਡੀ ਕਾਂਗਰਸ ਕਮੇਟੀ ਨੇ ਜਿਹੜੀ ਪ੍ਰਧਾਨ ਬਣਾ ਕੇ ਭੇਜਿਆ ਔਰ ਉਸ ਚੀਜ਼ ਤੋਂ ਖਫਾ ਹੋ ਕੇ, ਦੇਖੋ ਤਕੜੇ ਨਾਲ ਕੋਈ ਨਹੀਂ ਮੱਥਾ ਲਾਉਂਦਾ ਹੁੰਦਾ, ਹਮੇਸ਼ਾ ਹੀ ਲੋਕ ਜਿਹੜੇ ਇਹ ਲੋਕ ਹੈਗੇ ਨਾ, ਹਮੇਸ਼ਾ ਅਸੀਂ ਹਮੇਸ਼ਾ ਹੀ ਚਮਕੌਰ ਸਿੰਘ ਢੀਂਡਸੇ ਨੂੰ ਅਸੀਂ ਰਿਗਾਰਡ ਕਰਦੇ ਹਾਂ ਦੋਨੋਂ ਜੀ, ਜਦੋਂ ਵੀ ਉਹ ਮਿਲਦਾ ਸਾਨੂੰ ਅਸੀਂ ਹਮੇਸ਼ਾ ਹੀ ਉਹਨੂੰ ਅੰਕਲ ਸਮਝ ਲਓ, ਚਾਹੇ ਸਾਡੇ ਵੱਡੇ ਬਜ਼ੁਰਗ ਸਮਝ ਲਓ, ਅਸੀਂ ਹਮੇਸ਼ਾ ਹੀ ਉਹਨਾਂ ਨੂੰ ਉਹਨਾਂ ਦਾ ਸਤਿਕਾਰ ਕੀਤਾ। ਪਰ ਉਹ ਕੀ ਕਰ ਰਹੇ ਨੇ, ਪਰ ਮੈਨੂੰ ਮੈਨੂੰ ਤਾਂ ਜੋ ਕੁਛ ਗੱਲਾਂ ਉਹਨਾਂ ਨੇ ਸਾਡੇ ਖਿਲਾਫ ਬੋਲੀਆਂ ਜਾਂ ਲੋਕਾਂ ਤੋਂ ਬੁਲਵਾਈਆਂ, ਬਹੁਤ ਘਟੀਆ ਇਹ ਘਿਨਾਉਣੀ ਹਰਕਤ ਹੈਗੀ ਹੈ।
ਜੀ ਕਾਂਗਰਸ ਨੂੰ ਕੀ ਗੱਲ ਇੱਕ ਦੂਜੇ ਨਾਲ ਵਿਖੋੜਨਾ ਚਾਹੁੰਦੇ, ਕੀ ਕਾਰਨ?
ਦੇਖੋ, ਇਹ ਤਾਂ ਇਹ ਚੀਜ਼ ਦਾ ਤਾਂ ਉਹਨਾਂ ਉਹ ਇਸ ਚੀਜ਼ ਦਾ ਜਵਾਬ ਤਾਂ ਉਹ ਖੁਦ ਹੀ ਦੇ ਦੇ ਸਕਦੇ ਨਾ, ਇਸ ਚੀਜ਼ ਦਾ ਜਵਾਬ ਮੇਰੇ ਕੋਲ ਨਹੀਂ। ਮੈਂ ਦੇਖੋ ਅੱਜ ਤੱਕ ਕਦੇ ਵੀ ਕਾਂਗਰਸ ਦੇ ਵਿੱਚ ਰਹਿ ਕੇ ਕਦੇ ਵੀ congress party ਦੇ ਕਿਸੇ ਵੀ ਵਰਕਰ ਦੇ ਖਿਲਾਫ ਮੈਂ ਅੱਜ ਤੱਕ ਮੇਰਾ ਕੋਈ ਬਿਆਨ ਸ਼ਾਇਦ ਤੁਸੀਂ ਨਹੀਂ ਸੁਣਿਆ ਹੋਊਗਾ।
ਤੇ ਹੋਰ ਵੀ ਤੁਹਾਡੇ ਤੇ ਇਲਜ਼ਾਮ ਲਗਾ ਰਹੇ ਨੇ ਜਿਹੜੇ ਇਹ ਸਰਪੰਚੀਆਂ ਇਹਨਾਂ ਨੇ ਵੇਚੀਆਂ ਔਰ ਜਿਹੜੀਆਂ ਇਹ ਆਪਣੇ ਇਹ- ਇਹ ਸਰਪੰਚੀਆਂ ਵੇਚਣ ਦੇ ਵੀ ਕਹਿ ਰਹੇ ਨੇ ਕੁਛ।
ਦੇਖੋ, ਜਿਹੜੇ ਲੋਕ ਅੱਜ ਪੰਜ ਸਾਲ ਇਸ ਸਾਡੇ ਘਰ ਦੇ ਵਿੱਚ ਰਹਿ ਕੇ, ਹੁਣ ਮੈਂ ਤਾਂ ਇਹੀ ਕਹਿਣਾ ਚਾਹੂੰਗੀ ਕਿ ਉਹ ਇਸ ਕਰਕੇ ਸਾਡੇ ਤੋਂ ਪਾਸੇ ਹੋ ਗਏ ਨੇ ਢਾਈ ਸਾਲ ਪਹਿਲਾਂ ਜਦੋਂ ਸਰਪੰਚਸ ਬਣੇ ਨੇ, ਠੀਕ ਹੈ ਜੀ, ਜਦੋਂ ਸਰਪੰਚ ਬਣੇ ਨੇ ਉਸੇ ਟਾਈਮ ਹੀ ਉਹ ਲੋਕਾਂ ਤੋਂ ਪੈਸੇ ਲੈ ਕੇ ਜਿਹੜੇ ਪਿੰਡ ਦੀ ਸਰਪੰਚੀ ਰਿਜ਼ਰਵ ਸੀਗੀ ਉਹਨੂੰ ਕਹਿ ਦਿੰਦੇ ਸੀ ਕਿ ਇਹ ਜਰਨਲ ਹੈ, ਜਿਹੜੀ ਜਰਨਲ ਸੀਗੀ ਉਹਨੂੰ ਕਹਿ ਦਿੰਦੇ ਸੀਗੇ ਇਹ ਕੀ ਕਹਿੰਦੇ ਇਹ ਐਸਸੀ ਹੈਗੀ ਸੀਟ। ਉਹਨਾਂ ਨੂੰ ਲੋਕਾਂ ਨੂੰ ਗੁੰਮਰਾਹ ਕਰਕੇ ਇਹਨਾਂ ਹੀ ਆ ਜਿਹੜੀ ਜੁੰਡਲੀ ਜੀ, ਹੁਣ ਮੈਂ ਤਾਂ ਇਹਨਾਂ ਦਾ ਨਾਮ ਨਹੀਂ ਲੈਣਾ ਚਾਹੁੰਦੀ ਗੀ, ਇਹਨਾਂ ਹੀ ਲੋਕਾਂ ਨੇ ਸਾਡੇ ਭੋਲੇ ਭਾਲੇ ਲੋਕਾਂ ਤੋਂ ਪੈਸੇ ਬਟੋਰੇ। ਔਰ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਇਹਨਾਂ ਨੂੰ ਇੱਥੋਂ ਕੋਠੀ ਚੋਂ ਬਾਹਰ ਕਰਤਾ ਵੀ ਸਾਡੀ ਕੋਠੀ ਚੋਂ ਬਾਹਰ ਨਿਕਲ ਜਾਓ ਜੇ ਤੁਸੀਂ ਲੋਕਾਂ ਨਾਲ ਇਹੋ ਜਿਹਾ ਗੱਲਾਂ ਕਰਨ ਕਰੋਗੇ। ਔਰ ਜਦੋਂ ਸਾਨੂੰ ਪਤਾ ਲੱਗ ਗਿਆ, ਜਦੋਂ ਇਹਨਾਂ ਨੂੰ ਇਸ ਗੱਲ ਦੀਆਂ, ਮੈਂ ਤਾਂ ਇਹੀ ਕਹੂੰਗੀ ਵੀ ਇਹਨਾਂ ਨੂੰ ਮਿਰਚਾਂ ਲੱਗੀਆਂ ਵੀ ਸਾਨੂੰ ਕਿਉਂ ਕਿਹਾ। ਔਰ ਸੁਰਿੰਦਰਪਾਲ ਸਿੱਧੂ ਨੇ ਲਾਡੀ ਨੂੰ ਇਹ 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 ਵੀ ਕਿਹਾ ਕਿ ਅਸੀਂ ਕਿੱਥੋਂ ਬਣਾਈਏ। ਤੇ ਤੁਸੀਂ ਅੱਜ ਦੇਖ ਲਓ, ਇਹਦੇ ਕੋਲੇ ਇੱਕ ਟੁੱਟਿਆ ਮੋਟਰਸਾਈਕਲ ਹੁੰਦਾ ਸੀਗਾ, ਅੱਜ ਇਹਦੇ ਕੋਲੇ ਗੱਡੀਆਂ, ਅੱਜ ਇਹਦੇ ਕੋਲੇ ਐਡੀ ਵੱਡੀ ਮਹਿਲ ਵਰਗੀ ਆ, ਸਾਡਾ ਘਰ ਦੇਖ ਲਓ ਤੁਸੀਂ, ਤੇ ਸੁਰਿੰਦਰਪਾਲ ਸਿੱਧੂ ਮਹਿਲ ਬਣਾਈ ਬੈਠਾ।
ਹੋਰ ਵੀ ਤੁਹਾਡੇ ਤੇ ਜਿਹੜੇ ਇਲਜ਼ਾਮ ਲਗਾ ਰਹੇ, ਕਹਿੰਦੇ ਜਿਹੜੀ ਗਰਾਂਟਾਂ ਜਿਹੜੀਆਂ ਇਹਨਾਂ ਨੇ ਆਪ ਖਾ ਕੇ ਜਿਹੜਾ ਆਪਣਾ ਘਰ ਬਣਾ ਆਪ ਬਣਾਇਆ ਹੋਇਆ।
ਦੇਖੋ, ਤੁਸੀਂ ਸਾਡਾ ਘਰ ਦੇਖ ਲਓ, ਸਾਡਾ ਘਰ ਦੇਖ ਲਓ, ਔਰ ਜਿਹੜੇ ਲੋਕ ਇਹ ਗੱਲਾਂ ਕਹਿ ਰਹੇ ਆ ਉਹਨਾਂ ਦੇ ਘਰ ਦੇਖ ਲਓ ਜਾ ਕੇ। ਸਾਡੀ ਐਮ ਐਲ ਏ ਵਾਲੀ ਕੋਠੀ ਤਾਂ ਨਹੀਂ ਹੈਗੀ, ਇਸ ਸਾਈਡ ਤਾਂ ਨੋਰਮਲ ਘਰ ਆ ਜਿਹਦੇ ਵਿੱਚ ਅਸੀਂ ਸ਼ੁਰੂ ਤੋਂ ਰਹਿ ਰਹੇ ਹਾਂ। ਔਰ ਪਹਿਲਾਂ ਵੀ ਲਾਡੀ ਜਦੋਂ ਇੱਥੇ, ਲਾਡੀ ਦਾ ਜਨਮ ferozpur ਦਾ, ਆਜ਼ਾਦ ਨਗਰ ਦੇ ਵਿੱਚ ਇਹਨਾਂ ਦਾ ਘਰ ਹੁੰਦਾ ਸੀਗਾ। ਔਰ ਅਸੀਂ ਜਦੋਂ ਮੇਰਾ ਵਿਆਹ ਹੋ ਕੇ ਅਸੀਂ ਚੰਡੀਗੜ੍ਹ ਚਲੇ ਗਏ, ਇਹ ਸਾਡੇ ਤੇ ਹੁਣ ਇਲਜ਼ਾਮ ਲਾਉਂਦੇ ਇਹਨਾਂ ਨੇ ਚੰਡੀਗੜ੍ਹ ਕੋਠੀ ਲੈ ਲਈ। ਕੋਈ ਚੰਡੀਗੜ੍ਹ ਅਸੀਂ ਅੱਜ ਦੇ ਨਹੀਂ ਰਹਿੰਦੇ ਜਾ ਕੇ। ਜਦੋਂ ਦਾ ਮੇਰਾ ਵਿਆਹ ਹੋਇਆ ਸੀਗਾ, ਮੈਰਿਜ ਹੋਈ ਸੀਗੀ, ਉਸ ਟਾਈਮ ਅਸੀਂ ਚੰਡੀਗੜ੍ਹ ਦੇ ਚੰਡੀਗੜ੍ਹ ਰਹਿੰਦੇ ਹਾਂ। ਇਹਦੇ ਫਾਦਰ ਸਾਹਿਬ ਲਾਡੀ ਦੇ, ਉਹ ਇੱਥੋਂ ਉੱਥੋਂ ਚੰਡੀਗੜ੍ਹੋਂ ਰਿਟਾਇਰ ਹੋ ਕੇ ਆਏ ਆ, ਗਜ਼ਟਡ ਅਫਸਰ ਸੀਗੇ। ਕੋਈ ਲਾਡੀ ਕੋਲੇ ਹੁਣ ਨਹੀਂ ਗਾ ਵੀ ਲਾਡੀ ਨੇ ਹੁਣ ਕੋਈ ਪੈਸਾ ਬਣਾ ਲਿਆ। ਇਹ ਤਾਂ ਪਹਿਲਾਂ ਤੋਂ ਹੀ ਪਰਮਾਤਮਾ ਦੀ ਮਿਹਰ ਰਹੀ ਹੈ, ਪਹਿਲਾਂ ਤੋਂ ਹੀ ਪਰਮਾਤਮਾ ਨੇ ਬਹੁਤ ਕੁਛ ਦਿੱਤਾ ਹੋਇਆ ਸਾਨੂੰ।
ਔਰ ਚਿੱਟੇ ਦੇ ਵੀ ਇਲਜ਼ਾਮ ਲਗਾ ਰਹੇ, ਕਹਿੰਦੇ ਇਹਨਾਂ ਦੀ ਗੱਡੀ ਜਿਹੜੀ ਫਸੀ ਮੋਗੇ ਚਿੱਟੇ ਦੇ, ਇੱਕ ਕਿਲੋ ਚਿੱਟੇ ਦੇ।
ਬੇਬੁਨਿਆਦ, ਸਿਰਫ ਬੇਬੁਨਿਆਦ। ਜਿੰਨੀਆਂ ਵੀ ਗੱਲਾਂ ਅੱਜ ਇਹ ਲੋਕ ਕਰ ਰਹੇ ਨੇ ਇਲੈਕਸ਼ਨ ਨੂੰ ਦੇਖ ਕੇ। ਦੇਖੋ, ਟਿਕਟ ਮੰਗਣ ਦਾ ਹੱਕ ਆ ਜਿਹੜਾ ਉਹ ਹਰ ਇੱਕ ਨੂੰ ਹੈ। ਅਸੀਂ ਜਦੋਂ ਦੋ ਹਜ਼ਾਰ ਬਾਰਾਂ ਦੇ ਵਿੱਚ ਸਾਨੂੰ ਟਿਕਟ ਮਿਲੀ ਹੈ, ਉਸ ਸਮੇਂ ਅਸੀਂ ਲੋਕਾਂ ਦੇ ਵਿੱਚ ਵਿਚਰਦੇ ਸੀ, ਪਿੰਡਾਂ ਦੇ ਵਿੱਚ ਜਾਂਦੇ ਸੀਗੇ, ਅਸੀਂ ਫੰਡ ਦਿੰਦੇ ਸੀਗੇ ਜਾ ਕੇ ਆਪਦੇ ਘਰ ਚੋਂ। ਜਦੋਂ ਕੀ ਕਹਿੰਦੇ ਆਹ ਮੇਲੇ ਲੱਗਦੇ ਸੀਗੇ, ਮੇਲਿਆਂ ਤੇ ਜਾ ਕੇ ਜਾਂ ਜਗਰਾਤੇ ਹੁੰਦੇ ਸੀਗੇ, ਗਿਆਰਾਂ ਗਿਆਰਾਂ ਬਾਰਾਂ ਬਾਰਾਂ ਹਜ਼ਾਰ ਰੁਪਏ ਉੱਥੇ ਅਸੀਂ ਫੰਡ ਦੇ ਕੇ ਆਉਣਾ। ਜਦੋਂ ਸਾਡੇ ਕ੍ਰਿਕਟ ਟੂਰਨਾਮੈਂਟ ਜਾਂ ਕੋਈ ਕਬੱਡੀ ਦੇ ਟੂਰਨਾਮੈਂਟ, ਅਸੀਂ ਨੌਜਵਾਨ ਬੱਚਿਆਂ ਨੂੰ ਅਸੀਂ ਪੈਸੇ ਦੇ ਕੇ ਆਉਂਦੇ ਹੁੰਦੇ ਸੀਗੇ ਉਹਨਾਂ ਨੂੰ ਮੋਟੀਵੇਸ਼ਨ ਕਰਨ ਵਾਸਤੇ। ਇਸ ਤਰ੍ਹਾਂ ਸਾਨੂੰ ਜਦੋਂ ਆਵਾਮ ਨੂੰ ਅਸੀਂ ਆਪਦੇ ਮਗਰ ਲਾਇਆ ਔਰ ਲੋਕਾਂ ਨੇ ਸਾਨੂੰ ਫਤਵਾ ਦਿੱਤਾ, ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਉਹਨਾਂ ਨੇ ਸਾਨੂੰ ਜਿਤਾ ਕੇ ਭੇਜਤਾ ਸੀਗਾ। ਪਰ ਜਿਹੜੀ ਸਰਕਾਰ ਸੀਗੀ ਉਦੋਂ ਉਹ ਕੀ ਕਹਿੰਦੇ ਅਕਾਲੀ ਦਲ ਦੀ ਆ ਗਈ ਸੀਗੀ ਤੇ ਉਦੋਂ ਧੱਕੇ ਨਾਲ ਸਾਨੂੰ ਹਰਾਤਾ ਸੀ।
ਔਰ ਇਹ ਵੀ ਇਲਜ਼ਾਮ ਲਗਾ ਰਹੇ, ਜੇ ਕਦੇ ਕਹਿੰਦੇ ਨੇ ਸਤਿਕਾਰ ਕੌਰ ਨੂੰ ਜੇ ਟਿਕਟ ਮਿਲ ਜਾਂਦੀ ਹੈ ਫਿਰ ਸਾਡਾ ਬਾਈਕਾਟ ਹੋਏਗਾ, ਬਿਲਕੁਲ ਅਸੀਂ ਲੈ- ਇਹ ਪਾਰਟੀ ਛੱਡ ਦਿਆਂਗੇ।
ਬਿਲ ਕਰਨ, ਉਹ ਤਾਂ ਅੱਜ ਵੀ ਨਹੀਂ ਪਾਰਟੀ ਦੇ ਨਾਲ, ਉਹ ਤਾਂ ਏਜੰਟ ਆ, ਅਕਾਲੀ ਦਲ ਦੇ ਏਜੰਟ ਨੇ ਇਹ ਤਾਂ, ਉਹ ਸਾਡੇ ਨਾਲ ਥੋੜੀ ਨਹੀਂ। ਜੇ ਉਹ congress party ਦੇ ਹੋਣ ਤਾਂ ਉਹ ਐਦਾਂ ਇਹੋ ਜਿਹੀਆਂ ਹਰਕਤਾਂ ਹੀ ਨਾ ਕਰਨ। ਉਹ ਤਾਂ congress party ਦੇ ਨਹੀਂ ਹੈਗੇ ਗੇ, ਉਹ ਤਾਂ ਏਜੰਟ ਹੈਗੇ ਨੇ। ਉਹ ਤਾਂ ਮੈਂ ਤਾਂ ਕਹਿੰਦੀ ਕਰਨ।
ਹੁਣ ਹੁਣ ਤੁਹਾਡਾ ਆਉਣ ਵਾਲੇ ਇਲੈਕਸ਼ਨਾਂ 'ਚ ਕੀ ਵਿਚਾਰ?
ਮੇਰਾ ਤਾਂ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਦੇਖੋ, ਵਿਕਾਸ ਦੇ ਨਾਂ ਤੇ ਵਿਕਾਸ ਦੇ ਨਾਂ ਤੇ ਮੈਂ ਵੋਟ ਮੰਗਣੀ ਹੈ। ਪਿੰਡਾਂ ਦੇ ਵਿੱਚ ਤੁਸੀਂ ਵਿਕਾਸ ਦੇਖ ਲਓ ਕਿੰਨਾ ਹੋਇਆ। ਪੀਜੀਆਈ ਮੈਂ ਲੈ ਕੇ ਆਈ ਹਾਂ, ਵੇਰਕਾ ਮਿਲਕ ਪਲਾਂਟ ਹੈ, ਉਹਨੂੰ ਮੈਂ ਪ੍ਰਮੋਟ ਕਰਵਾਇਆ ਵੀਹ ਕਰੋੜ ਦੀ ਲਾਗਤ ਨਾਲ। ਆਈਟੀਆਈ ਜਿਹੜੀ ਹੈਗੀ ਹੈ ਉਹਦੇ ਵਿੱਚ ਵੀ ਕਲਾਸਾਂ ਸ਼ੁਰੂ ਹੋ ਚੁੱਕੀਆਂ ਨੇ। ਔਰ ਜਿਹੜੇ ਸੀਚੇਵਾਲ ਦੇ ਤਹਿਤ ਅਸੀਂ ਮਮਦੋਟ ਦੇ ਵਿੱਚ ਜਿਹੜਾ ਬਹੁਤ ਵੱਡਾ ਪ੍ਰੋਜੈਕਟ ਆ ਜਿਹੜਾ ਉਹ ਜਿਹੜਾ ਕਿ ਪਾਣੀ ਸੀਗਾ ਲੋਕਾਂ ਦੇ ਘਰਾਂ 'ਚ, ਸੀਵਰੇਜ ਦਾ ਪਾਣੀ ਲੋਕਾਂ ਦੇ ਘਰਾਂ 'ਚ ਚਲਾ ਜਾਂਦਾ ਹੁੰਦਾ ਸੀਗਾ, ਔਰ ਅਸੀਂ ਉਹਨੂੰ ਉਹਦੇ ਵਿੱਚ ਜੰਗਲਾਤ ਦੇ ਵਿੱਚ ਕਢਾਇਆ। ਔਰ ਜਿਹੜੀ ਸੇਮ ਨਾਲਾ ਸਭ ਤੋਂ ਵੱਡੀ ਮਮਦੋਟ ਦੇ ਵਿੱਚ ਸੇਮ ਨਾਲੇ ਦੀ ਬਹੁਤ ਵੱਡੀ ਪ੍ਰੋਬਲਮ ਸੀਗੀ, ਅਸੀਂ ਛੇ ਛੇ ਫੁੱਟ ਕੰਧ ਉੱਥੇ ਕਰਾਤੀ ਕਿ ਲੋਕਾਂ ਨੂੰ ਲੰਘਣ ਲੱਗਿਆਂ ਨੂੰ ਕੋਈ ਬੈਡ ਸਮੈਲ ਨਾ ਆਵੇ। ਹੋਰ ਜਿਹੜੇ ਅਸੀਂ ਕੰਮ ਕਰਵਾਏ ਆ, ਐਸ ਬੀ ਐਸ ਕਾਲਜ ਹੈਗਾ, ਉਹਨੂੰ ਅਸੀਂ ਯੂਨੀਵਰਸਿਟੀ 'ਚ ਤਬਦੀਲ ਕਰਾਇਆ। ਆਪਣੇ ਪਿੰਡਾਂ ਦੇ ਵਿੱਚ ਅਸੀਂ ਨੌਜਵਾਨ ਬੱਚਿਆਂ ਨੂੰ ਕਿੱਟਾਂ ਵੰਡੀਆਂ, ਸਟੇਡੀਅਮ ਬਣਾਏ, ਪਾਰਕ ਬਣਾਏ, ਇੰਟਰਲੋਕ ਟਾਈਲਾਂ ਜਿਹੜੀਆਂ ਹੈਗੀਆਂ ਉਹ ਅਸੀਂ ਘਰ ਘਰ ਦੇ ਵਿੱਚ ਲਵਾਈਆਂ। ਕਿਹੜਾ ਵਿਕਾਸ ਹੈ ਜਿਹੜਾ ਸਾਡੇ ਇਲਾਕੇ ਦੇ ਵਿੱਚ ਨਹੀਂ ਹੋਇਆ? ਔਰ ਮੈਂ ਵਿਕਾਸ ਦੇ ਨਾਂ ਤੇ ਜਿਹੜੀਆਂ ਵੋਟਾਂ ਹੈਗੀਆਂ ਉਹ ਮੰਗਣੀਆਂ, ਔਰ ਅੱਗੇ ਤੋਂ ਵੀ ਮੈਨੂੰ ਆਸ ਹੈ ਮੇਰੇ ਹਲਕੇ ਦੇ ਲੋਕ ਮੈਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਣਗੇ।
Thank you.